ਬਹੁਤ ਅਫਸੋਸ ਹੈ ਔਰ ਜਿਹੜੇ ਪਰਿਵਾਰਾਂ ਦੇ ਨੌਜਵਾਨ ਜਾਂ ਪਰਿਵਾਰ ਦੇ ਬੰਦਿਆਂ ਦੀ ਡੈਥ ਹੋਈ ਹੈ, ਸਾਨੂੰ ਉਹਨਾਂ ਨਾਲ ਅਫਸੋਸ ਹੈ। ਮੈਂ ਤੇ ਬਤੌਰ ਇੱਕ ਸਿੱਟ ਬਣੀ ਹੈ ਇਸ ਤਿੰਨਾਂ ਕੇਸਸ ਨੂੰ ਇਨਵੈਸਟੀਗੇਟ ਕਰਨ ਵਾਸਤੇ, ਜਿਹਦਾ I am heading, ਮੈਂ ਉਹਦਾ ਇੰਚਾਰਜ ਹਾਂ। ਉਹਦੇ ਚ ਡੀਆਈਜੀ ਪਟਿਆਲਾ ਔਰ ਐਸਐਸਪੀ ਸੰਗਰੂਰ ਪਾਰਟ ਨੇ। ਪਹਿਲੋਂ ਵੀ ਇੱਕ ਸਿੱਟ ਬਣੀ ਸੀ ਜਦੋਂ ਸ਼ੁਰੂ ਚ ਪਹਿਲਾ ਪਰਚਾ ਹੋਇਆ, ਜਿਹਦੇ ਚ ਲੋਕਲ ਅਫਸਰ ਸੰਗਰੂਰ ਦੇ ਇਨਵੋਲਵ ਸੀਗੇ, ਲੇਕਿਨ ਹੁਣ ਕਿਉਂਕਿ ਡੈਥਸ ਵਧੀਆਂ ਔਰ ਜਿਹੜਾ ਮੇਨ ਮਾਸਟਰਮਾਈਂਡ ਸੀ ਉਹ ਦੋਵੇਂ ਅਰੈਸਟ ਕਰ ਲਏ ਗਏ ਨੇ। ਟੋਟਲ 8 ਅਰੈਸਟ ਹੋਈਆਂ ਨੇ ਔਰ ਅੱਗੇ ਤਫਤੀਸ਼ ਪ੍ਰੋਪਰ ਹੋ ਸਕੇ ਕਿ ਆਇਆ ਸਪੂਰੀਅਸ ਲਿਕਰ ਕਿੱਥੋਂ ਆਈ ਸੀ, ਉਹ ਪੋਇਜ਼ਨਸ ਕਿਵੇਂ ਸੀ, ਆਇਆ ਜਿੱਥੋਂ ਆਈ ਸੀ ਉਹਨਾਂ ਦਾ ਕੀ ਰੋਲ ਆ ਔਰ ਜਿਹੜੇ ਦੋਸ਼ੀ ਨੇ ਹਰ ਇੱਕ ਦਾ ਰੋਲ ਜਿਹੜਾ ਇਸ ਕ੍ਰਾਈਮ ਦੇ ਵਿੱਚ ਆ ਨੋਟੀਫਾਈ ਕੀਤਾ ਜਾਏ ਤਫਤੀਸ਼ 'ਚ, ਤਾਂ ਕਰਕੇ ਕੋਈ ਵੀ ਦੋਸ਼ੀ ਬਚ ਨਾ ਸਕੇ। ਨੰਬਰ 1, ਆਇਆ ਇਹਦੇ 'ਚ ਕੋਈ ਕਨਸਪੀਰੇਸੀ ਤੇ ਨਹੀਂ ਇਨਵੋਲਵਡ, ਇਹ ਵੀ ਤਫਤੀਸ਼ ਦਾ ਹਿੱਸਾ ਹੋਏਗਾ ਕਿ ਇਹ ਕਿਉਂ ਇੰਜ ਹੋਇਆ ਔਰ ਉਸ ਤਫਤੀਸ਼ ਨੂੰ ਅੱਗੇ ਲਿਜਾਣ ਵਾਸਤੇ ਸਾਡੀ ਇੱਕ ਟੀਮ ਬਣੀ ਹੈ, ਜਿਹੜੀ ਤਫਤੀਸ਼ ਜਿਉਂ-ਜਿਉਂ ਹੋਏਗੀ ਅਸੀਂ ਉਹਨੂੰ ਟਰਾਂਸਪੇਰੈਂਟਲੀ ਤੁਹਾਡੇ ਤੱਕ ਪਹੁੰਚਾ ਦਾਂਗੇ।
ਸਰ, ਪ੍ਰਸ਼ਾਸਨ ਹਾਦਸੇ ਤੋਂ ਬਾਅਦ ਹੀ ਕਿਉਂ ਜਾਗਦਾ ਹੈ? ਕਿਉਂਕਿ ਕੰਪਲੇਂਟਾਂ ਨੇ ਐਸਐਚਓ, ਡੀਐਸਪੀ ਤੱਕ ਪਹਿਲਾਂ ਵੀ ਪਹੁੰਚ ਚੁੱਕੇ ਨੇ। ਪਿੰਡ ਵਾਲੇ ਕਹਿੰਦੇ ਅਸੀਂ ਕਰਦੇ ਸੀ, ਉਹਨਾਂ ਨੂੰ ਗ੍ਰਿਫਤਾਰੀ ਦੇ 2 ਘੰਟੇ ਬਾਅਦ ਪੁਲਿਸ ਫੇਰ ਛੱਡ ਦਿੰਦੀ ਸੀ।
ਦੇਖੋ, ਤੁਸੀਂ ਇਹ ਗੱਲ ਮੇਰੇ ਧਿਆਨ 'ਚ ਲਿਆ ਰਹੇ ਹੋ, ਮੈਂ ਅੱਜ ਆਇਆ, ਐਸਐਸਪੀ ਸਾਹਿਬ ਖੜੇ ਨੇ। ਦੇ ਦੌਰਾਨ ਕਿਸੇ ਦੀ ਸਟੇਟਮੈਂਟ 'ਚ ਜਾਂ ਮੌਕੇ ਵੈਰੀਫਿਕੇਸ਼ਨ 'ਚ ਗੱਲ ਸਮਝ ਆਏਗੀ। ਜੇ ਸਾਡੇ ਕਿਸੇ ਪੁਲਿਸ ਦੇ ਥਾਣੇ ਦੇ ਕਿਸੇ ਮੁਲਾਜ਼ਮ ਦੀ ਕੋਈ ਸ਼ਮੂਲੀਅਤ ਹੋਏਗੀ ਤੇ ਜੋ ਢੁਕਵੀਂ ਬਣਦੀ ਮਹਿਕਮਾ ਨਾਲ ਕਾਰਵਾਈ ਹੋਏਗੀ, ਉਹ ਕਰਨ 'ਚੋਂ ਗੁਰੇਜ਼ ਨਹੀਂ ਹੋਏਗਾ।
ਪਹੁੰਚੇ ਹੋ ਰਹੇ, ਦੇਖ ਸਕਦੇ ਹੋ ਕਿ ਜਿਹੜਾ ਮਾਹੌਲ ਹੈ ਪੂਰਾ ਮਾਤਮ ਛਾਇਆ ਹੈ। ਸੱਤ ਨੌਜਵਾਨਾਂ ਦਾ ਅੱਜ ਸਿਵਾ ਚੱਲਣਾ, ਕੀ ਕਹਿਣਾ?
ਦੇਖੋ, ਜਿਹੜੀ ਇਹ ਘਟਨਾ ਵਾਪਰੀ ਹੈ, ਬਹੁਤ ਮੰਦਭਾਗੀ ਘਟਨਾ। ਸਾਰੇ ਅੱਜ ਗੁਜਰਾਂ ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਹੈਗੀ। ਇਹ ਸੱਤ ਡੈੱਡ ਬੋਡੀਆਂ ਆਈਆਂ ਨੇ, ਕੁਛ ਹਜੇ ਜਿਹੜੇ ਜੇਰੇ ਇਲਾਜ ਨੇ ਹਸਪਤਾਲ ਦੇ ਵਿੱਚ। ਅਸੀਂ ਹਸਪੀਟਲ ਦੇ ਵਿੱਚੋਂ ਆਏ ਹਾਂ, ਡੈੱਡ ਬੋਡੀ ਲੈ ਕੇ ਨਾਲ ਆਏ ਸੀ। ਸਰਕਾਰ ਵੱਲੋਂ ਨਾ ਸਾਰਾ ਪ੍ਰਸ਼ਾਸਨ ਵੀ ਨਾਲ ਹੈਗਾ। ਦੇਖੋ, ਜਿਹੜੇ ਵੀ ਇਹਦੇ ਵਿੱਚ ਦੋਸ਼ੀ ਨੇ, ਕੋਈ ਬਖਸ਼ਿਆ ਨਹੀਂ ਜਾਊਗਾ। ਨੇ ਕਿ ਈਟੀਓ ਸਾਹਿਬ ਨੇ ਤੇ ਡੀਐਸਪੀ ਸਾਹਿਬ ਨੇ ਸਾਰੇ ਤੇ 72 ਘੰਟੇ ਦੇ ਵਿੱਚ ਵਿੱਚ ਕਾਰਵਾਈ ਹੋਣੀ ਹੈ ਤੇ ਜਿਹੜਾ ਵੀ ਇਹਨਾਂ ਨੂੰ ਕੋਈ ਬਣਦਾ ਮੁਆਵਜ਼ਾ ਤੇ ਸਰਕਾਰ ਵੱਲੋਂ ਉਹਨੂੰ ਕੀਤਾ ਗਿਆ ਤੇ ਹੁਣ ਅਸੀਂ ਇਹਨਾਂ ਦੇ ਨਾਲ ਖੜ੍ਹੇ ਸੀ।
ਸਰ, ਜੇ ਪਿੰਡ ਵਾਲਿਆਂ ਦੀ ਗੱਲ ਕਰੀਏ, ਪਿੰਡ ਵਾਲੇ ਕਹਿੰਦੇ ਕਿ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਾਂ ਖੜਿਆ, ਕਿਸੇ ਨੇ ਇਹਨਾਂ ਦੀ ਸਾਰ ਨਹੀਂ ਲਈ।
ਸਰ, ਰਾਤ 1:30 ਵਜੇ ਮੰਤਰੀ ਸਾਹਿਬ ਦਿੱਲੀ
ਸੀਗੀਆਂ, ਸਾਡੀ ਟੀਮਾਂ ਸਿਵਲ ਹਸਪੀਟਲ ਵੀ ਸੀਗੀ, ਸਾਡੀ ਟੀਮਾਂ ਰਜਿੰਦਰਾ ਹਸਪੀਟਲ ਵੀ ਸੀਗੀਆਂ। ਹਰ ਇੱਕ ਥਾਵਾਂ ਤੇ ਫਾਰਵਰਡ ਲਿੰਕੇਜਸ, ਬੈਕਵਰਡ ਲਿੰਕੇਜਸ, ਕਿਸ ਤਰ੍ਹਾਂ ਇਹ ਸਾਰੀ ਤਫਤੀਸ਼ਾਂ ਕਰਨੀਆਂ ਹੈਗੀਆਂ। ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਸਾਡੀ ਟੀਮਾਂ ਗਈਆਂ, ਦੂਜੇ ਸਟੇਟਾਂ ਦੇ ਵਿੱਚ ਵੀ ਗਈਆਂ ਤੇ ਸਾਰਾ ਕੁਝ ਤੁਹਾਨੂੰ ਅਸੀਂ ਰੈਗੂਲਰਲੀ ਬਰੀਫ ਵੀ ਕੀਤਾ ਹੈਗਾ। ਦੋ ਪ੍ਰੈਸ ਕਾਨਫਰੰਸਸ ਤੁਹਾਡੀ ਸੰਗਰੂਰ ਦੇ ਵਿੱਚ ਹੀ ਹੋਈ ਹੈ। ਇਸ ਤੋਂ ਇਲਾਵਾ ਕਮੇਟੀ ਦੇ ਨਾਲ ਜਿਹੜੀਆਂ ਮੀਟਿੰਗਾਂ ਹੈਗੀਆਂ, ਉਹ ਵੀ ਲਗਾਤਾਰ ਅਸੀਂ ਕਰਦੇ ਰਹੇ ਹਾਂ, ਜਿਸ ਕਰਕੇ ਇਹ ਜਿਹੜੀ ਅਣਸੁਖਾਵੀ ਘਟਨਾ ਹੋਈ ਹੈ, ਇਹਦਾ ਸਾਰਿਆਂ ਨੂੰ ਬਹੁਤ ਦੁੱਖ ਹੈ। ਤੇ ਜਿਹੜੇ ਕਲਪ੍ਰਿਟਸ ਹੈ, ਉਹਦੇ ਵਿੱਚ 8 ਆਲਰੇਡੀ ਫੜੇ ਜਾ ਚੁੱਕੇ ਹਨ ਤੇ ਜਿਹੜਾ ਮਾਸਟਰਮਾਈਂਡ ਹੈ, ਉਹਨੂੰ ਵੀ ਆਲਰੇਡੀ ਜਿਹੜਾ ਹੈਗਾ ਫੜਿਆ ਜਾ ਚੁੱਕਿਆ ਹੈ। ਜਿਵੇਂ ਤੁਹਾਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਹੀ ਬਰੀਫ ਕੀਤਾ ਸੀਗਾ, ਅੱਜ ਮੈਂ ਫੇਰ ਦੁਹਰਾਉਣਾ, ਜਿਸ ਤੋਂ ਸਖਤ ਤੋਂ ਸਖਤ ਸਜ਼ਾ ਜਿਹੜੀ ਹੁੰਦੀ ਹੈ, ਅਸੀਂ ਉਹ ਆਲਰੇਡੀ ਉਸ ਤੇ ਕਰ ਚੁੱਕੇ ਹੈ। ਤੇ ਮੈਂ ਇਹ ਆਸ ਕਰਦਾ ਕਿ ਇਹ ਜਿਹੜਾ ਸਜ਼ਾ ਪਲੱਸ ਜਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ, ਇਹ ਇੱਕ ਐਗਜ਼ਾਮਪਲ ਬਣੇਗੀ, ਜਿਸ ਕਰਕੇ ਇਸ ਤਰ੍ਹਾਂ ਦੀ ਘਟਨਾ ਅੱਗੇ ਨਾ ਵਾਪਰ ਸਕੇ।
ਸਰ, ਜਿਹੜੇ
ਹਸਪਤਾਲ ਦੇ ਵਿੱਚੋਂ ਬੰਦਾ ਬਾਹਰ ਭੱਜ ਕੇ ਡੈਥ ਹੋ ਜਾਂਦੀ ਹੈ, ਸਿਵਲ ਸਰਜਨ ਉਹ ਫੋਨ ਨਹੀਂ ਚੱਕਦਾ।
ਨਹੀਂ ਚੱਕਿਆ ਜਾਂਦਾ।
ਇਹ ਕਿੱਦਾਂ ਦੇ ਜਿਹੜੇ ਸਿਸਟਮ ਕਿੱਦਾਂ ਚੱਲੂਗਾ ਇਹ?
ਦੇਖੋ, ਤੁਸੀਂ ਪਤਾ ਇਸ ਗੱਲ ਨੂੰ ਕਿ ਜਦੋਂ ਤੁਸੀਂ ਮੇਰੇ ਧਿਆਨ 'ਚ ਗੱਲ ਲਾਈ, ਮੈਂ ਨਾਲ ਦੇ ਨਾਲ ਉਹ ਅਟੈਂਡ ਵੀ ਨਾਲ ਦੇ ਨਾਲ ਕਰਵਾਇਆ ਗਿਆ ਸੀਗਾ।
ਜੀ ਜੀ ਜੀ।
ਤੇ ਜਿੱਥੇ ਅਣਗਹਿਲੀ ਹੋਈ ਹੈ, ਉਹਨੂੰ ਦੇਖਿਆ ਵੀ ਜਾ ਰਿਹਾ ਹੈ ਤੇ ਇਹਦੇ ਤੇ ਪੂਰੀ ਕਾਰਵਾਈ ਕੀਤੀ ਜਾਵੇਗੀ ਕਿ ਜਿਸ
ਅੱਜ ਮੀਟਿੰਗ ਜਿਹੜੀ ਅੱਜ ਪ੍ਰਦਰਸ਼ਨਕਾਰੀਆਂ ਨੇ ਮੀਟਿੰਗ ਵੀ ਹੋਈ ਸੀ, ਜਿਹੜੀ ਡੀਸੀ ਦਫ਼ਤਰ ਵਿੱਚ ਧਰਨਾ ਦਿੱਤਾ ਉਹਨਾਂ ਨੇ।
ਕਿ ਜਿਹੜੇ ਵੀ ਇਸ ਵੇਲੇ because ਚੋਣ ਜ਼ਾਬਤਾ ਲੱਗਿਆ ਹੈ, ਦੇ ਮੁਤਾਬਿਕ ਸਰਕਾਰ ਦੀ ਪਾਲਿਸੀ ਦੇ।